ਮਾਨ ਮਹਿਸੂਸ ਹੋ ਰਿਹਾ ਦੱਸ ਦਿਆਂ ਕਿ ਹਰ ਰੋਜ਼ 200 ਦੇ ਲਗਭਗ ਪੰਚੇਤਾਂ ਇਹ ਮਤੇ ਪਾ ਰਹੀਆਂ ਨੇ ਕਿ ਅਸੀਂ ਪਿੰਡ ਦੇ ਵਿੱਚ ਨਾ ਨਸ਼ਾ ਕਿਸੇ ਨੂੰ ਕਰਨ ਦੇਣਾ ਨਾ ਨਸ਼ਾ ਵਕਣ ਦੇਣਾ ਜੇ ਪਿੰਡ ਤੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚ ਉਹ ਅਨਾਉਂਸਮੈਂਟ ਹੋ ਰਹੀ ਹੈ ਕਿ ਭਾਈ ਜੇ ਕੋਈ ਨਸ਼ਾ ਵੇਚਦਾ ਆਪਣੇ ਪਿੰਡ 'ਚ ਫੜਿਆ ਗਿਆ ਉਹਦੀ ਕੋਈ ਜਮਾਨਤ ਦੇਣ ਨਹੀਂ ਜਾਊਗਾ ਉਹਦੇ ਮਗਰ ਕੋਈ ਥਾੜੇ ਨਹੀਂ ਜਾਊਗਾ ਨਹੀਂ ਤਾਂ ਸਮਾਜਿਕ ਬਾਈਕਾਟ ਕੀਤਾ ਜਾਊਗਾ ਔਰ ਕਈ ਪਿੰਡਾਂ 'ਚੋਂ ਮੇਰੇ ਕੋਲ ਰਿਪੋਰਟਾਂ ਆਈਆਂ ਨੇ ਕਿ ਜਿਹੜੇ ਨਸ਼ੇ ਵੇਚਦੇ ਸੀ ਉਹਨਾਂ ਨੇ ਪੰਚਾਇਤਾਂ ਚ ਹੱਥ ਜੋੜ ਕੇ ਕੰਨ ਫੜ ਕੇ ਮਾਫੀਆਂ ਮੰਗੀਆਂ ਗੁਰਦੁਆਰਾ ਸਾਹਿਬ ਜਾ ਕੇ ਆਪਣੇ ਬੱਚਿਆਂ ਦੀਆਂ ਸੋਹਾਂ ਖਾਦੀਆਂ ਕਿ ਅਸੀਂ ਅੱਗੇ ਤੋਂ ਨਸ਼ਾ ਨਹੀਂ ਵੇਚਦੇ ਸਾਨੂੰ ਪਿੰਡ ਦੇ ਵਿੱਚ ਹੀ ਰਹਿਣ ਦਿਓ ਸਾਡਾ ਸਮਾਜਿਕ ਬਾਈਕਾਟ ਨਾ ਕਰੋ। ਇਹੀ ਇਹੀ ਤਰੀਕਾ ਹੋ ਸਕਦਾ ਜੀ ਹੋਰ ਕੋਈ ਹਰ ਥਾਂ ਤੇ ਪੁਲਿਸ ਨਹੀਂ ਪਹੁੰਚ ਸਕਦੀ। ਤੁਸੀਂ ਤੁਸੀਂ ਤੁਹਾਡੀਆਂ ਜਿਹੜੀਆਂ ਪਬਲਿਕ ਦੀਆਂ ਅੱਖਾਂ ਨੇ ਉਤੋਂ ਉਹ ਬਾਹਰ ਅੱਖਾਂ ਹੁੰਦੀਆਂ ਨੇ ਉਹ ਹਰ ਪਾਸੇ ਨਿਗਰ ਰੱਖਦੀਆਂ ਨੇ। ਤੁਸੀਂ ਉਹ ਸਮੱਸਿਆ ਦੇ ਜੜ੍ਹ 'ਚ ਬੈਠੇ ਹੋ। ਦੱਸੋ ਜੇ ਕੋਈ ਤੰਗ ਕਰਦਾ ਜੇ ਕੋਈ ਧਮਕੀ ਦਿੰਦਾ ਤਾਂ ਦੱਸੋ ਹਰ ਰੋਜ਼ ਜਿਹੜਾ ਪੰਜਾਬ ਪੁਲਿਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਬਲਡوزر ਲੈ ਕੇ ਜਾਂਦੀ ਹੈ ਬਲਡوزر ਲੈ ਕੇ ਜਾਣਾ ਇਹ ਕੋਈ ਕੋਈ ਗਲਤੀ ਨਹੀਂ ਹੈਗੀ ਜਾਂ ਕੋਈ ਇਹ ਕੋਈ ਸਮਝੋ ਕੋਈ ਪਬਲਿਸਿਟੀ ਦਾ ਕੋਈ ਨਹੀਂ ਮੈਂ ਕਹਣਾ ਜਿਹੜੇ ਬੰਦੇ ਨੇ ਉਸੇ ਪਿੰਡ ਚ 10 15 ਘਰਾਂ ਚ 70 ਬਿਛਾ ਤੇ ਚਿੱਟੇ ਰੰਗ ਦੇ ਜਿਹੜੇ ਬੰਦੇ ਨੇ ਨਸ਼ੇ ਵੇਚ-ਵਿਚ ਕੇ ਉਸੇ ਪਿੰਡ 'ਚ 10-15 ਮਾਵਾਆਂ ਦੀਆਂ ਜਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਵਿਧਵਾ ਕਰਤੀਆਂ ਉਹਨਾਂ ਦਾ ਘਰ ਉਜੜ ਗਿਆ ਛੁੱਲੀਆਂ 'ਚ ਘਾਉ ਉਕਪੀ ਤੇ ਉਹੀ ਬੰਦਾ ਉਸੇ ਪਿੰਡ ਦੀ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਕਰਦਾ ਹੋਵੇ ਆਟਸ਼ਵਾਜੀਆਂ ਚਲਾਉਂਦਾ ਹੋਵੇ ਇਹ ਤਾਂ ਨਹੀਂ برداشت ਹੋਊਗਾ ਉਹ ਤਾਂ ਫਿਰ ਉੱਥੇ ਤੱਕ ਚੱਲੂਗਾ ਪੀੜਾ ਪੰਜਾ ਉੱਥੇ ਨਹੀਂ ਫਰਹਾਸੀ ਕੋਈ ਇਸ ਮਾਮਲੇ 'ਚ ਕੋਈ ਢਿੱਲ ਕਰਨੀ ਚਾਹੇ ਜੋ ਮਰਜ਼ੀ ਉਹਨੇ ਪ੍ਰਾਪਰਟੀ ਬਣਾਈ ਐਂਡੀਪੀਐਸ ਦਾ ਉਹ ਤੇ ਕੇਸ ਹੈ ਔਰ ਕੋਈ ਇਹ ਨਹੀਂ ਕਿ ਅਸੀਂ ਕੋਈ ਫਰਜੀ ਕੇਸ ਪਾ ਕੇ ਉਹਦਾ ਘਰ ਤਨੋ ਪਹਿਲਾਂ ਦੇ ਪਰਚੇ ਦਰਜ ਹੋਏ ਕਿਤੇ 17 17 ਕਿਤੇ 16 16 ਪਰਚੇ ਪਹਿਲਾਂ ਹੀ ਉਹਨਾਂ ਦੇ ਉਹਨਾਂ ਦੇ ਅਸੀਂ ਲੀਗਲੀ ਤੌਰ ਤੇ ਪਰਮਿਸ਼ਨ ਲੈ ਕੇ ਅਸੀਂ ਉਹ ਘਰ ਦੇ ਹੱਥ ਪਾਉਨੇ ਆ ਕਿ ਇਹ ਜਿਹੜੀ ਇਹ ਜਿਹੜੀ ਪਾਪ ਦੀ ਕਮਾਈ ਦਾ ਜਿਹੜਾ ਬਣਾਈ ਬੈਠਾ ਮਹਿਲ ਇਹਨੂੰ ਢਾਉਣਾ ਪੈਣਾ ਕਿਉਂਕਿ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਕਿੱਥੇ ਲੈ ਜਾਓਗੇ ਪੈਸਾ ਲੋਕਾਂ ਦੇ ਭੀਆ ਪੁੱਤਾਂ ਨੂੰ ਮਾਰ ਕੇ ਪੈਸਾ ਕਮਾਉਂਗੇ ਤਾਂ ਫਿਰ ਕਿੱਥੇ ਜਾਊਗਾ ਪਰ ਸਸੁਰ ਕੇ ਨਰ ਕੇ ਇੱਥੇ ਹੀ ਹੈ ਜੀ ਇੱਥੇ ਹੀ ਭੁਗਤੋਂਗੇ ਫਿਰ ਇੱਥੇ ਹੀ ਭੁਗਤਣਾ ਪਊਗਾ ਹਜੇ ਤਾਂ ਪਿੰਡ ਪੱਦਰ ਦੇ ਜਾ ਵੀ ਵੀ 25 25 ਪਿੰਡਾਂ ਜਿਹਨੂੰ ਜਾਣਦੇ ਨੇ ਉਹਨਾਂ ਵਾਲੇ ਪਾਸੇ ਹੱਥ ਪਾਇਆ ਤੁਸੀਂ ਪੰਜ ਸੱਤ ਦਿਨ ਹੋਰ ਦਿਓ ਵੱਡਿਆ ਵੱਡਿਆਂ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ ਤੁਸੀਂ ਵੱਡੇ ਵੱਡੇ ਮਹਿਲ ਟਾਇਦੇ ਦੇਖੋਗੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਕਮਾਏ ਦੇ ਬਗੇ ਨਾਇਲ ਤੁਸੀਂ ਕਹੋਗੇ ਇਹਨੂੰ ਵੀ ਹੱਥ ਪਾ ਲਿਆ ਅੱਛਾ ਇਹਨਾਂ ਆਦਾ ਕਮਾਲ ਹੋ ਗਈ ਬਈ ਜਿਹਨਾਂ ਨੂੰ ਸਾਰਾ ਪੰਜਾਬ ਜਾਣਦਾ ਉਹਨਾਂ ਦੇ ਵੀ ਜਾਣ ਲੱਗੇ ਆ ਅਸੀਂ ਜੀਸੀਪੀਆਂ ਨੂੰ ਗਰੀਸ ਦੇ ਰਹੇ ਆ ਤੇ 1922 ਦੇ ਪਾਨੇ ਨਾਲ ਉਹਨਾਂ ਦੇ ਨਾਟਕ ਅਸੇ ਜਾ ਰਹੇ ਨੇ ਕਿਉਂਕਿ ਇੱਕ ਤਾਂ ਵੀ ਉਹਨਾਂ ਨੇ ਲਿਆ ਕੇ ਮਕਰਾਨੇ ਤੋਂ ਲਾਇਆ ਪੱਥਰ ਸੋ ਉਹਦੇ ਵਾਸਤੇ ਕਿ ਜੀਸੀਪੀ ਦਾ ਸਾਡਾ ਪੰਜਾ ਹੀ ਨਾ ਟੁੱਟ ਜਾਏ ਕੋਈ ਇਸ ਕਰਕੇ ਥੋੜਾ ਜਿਹਾ ਉਹਨਾਂ ਦੀ ਸਖਤਾਈ ਵੀ ਚੱਲ ਰਹੀ ਹੈ ਨਾਲ-ਨਾਲ ਉਹਨਾਂ ਨੂੰ ਵੀ ਗ੍ਰੀਸ ਕਰਨ ਨਾਲ ਗ੍ਰੀਸ ਦਿੱਤਾ ਜਾ ਰਿਹਾ ਮੋਬਾਈਲ ਮਲੂਰ ਤਾਂ ਕਿ ਕੋਈ ਜੀਸੀਬ ਨਾ ਆਏ ਹੋਣ ਚ ਕੋਈ ਘਾਟ ਨਾ ਰਹੇ ਮੈਂ ਤਾਂ ਵੈਸੇ ਵੀ ਕਹਿਆ ਬੀਜੀਪੀ ਸਾਹਿਬ ਨੂੰ ਮੈਂ ਕਹਿੰਦੀ ਜਿਨ੍ਹਾਂ ਦੇ ਘਰ ਨਸ਼ਾ ਵਿਕਦਾ ਹੈ ਹਰਿ ਆਪਾਂ ਨੂੰ ਪਰਮਿਸ਼ਨ ਨਹੀਂ ਮਿਲੀ ਉਹਨਾਂ ਦੇ ਘਰ ਮੂਰੇ ਉਹੀ ਇੱਕ ਜੀਸੀਬ ਜਿ ਖੜਾ ਕੇ ਉਹੀ ਪਾਨਾ ਲੈ ਕੇ ਉਹੀ ਠੀਕ ਜੇ ਕਰਨ ਲੱਗਿਆ ਕਰੋ ਵੀ ਖਰਾਬ ਹੋ ਗਈ ਖਰਾਬ ਹੋ ਗਈ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਇਹ ਤਾਂ ਖਰਾਬ ਤਾਂ ਨਹੀਂ ਹੋਈ ਇਹ ਤਾਂ ਸਾਡਾ ਕੰਮ ਹੀ ਖਰਾਬ ਹੋ ਗਿਆ ਉਹਨੂੰ ਪਹਿਲੀ ਪਤਾ ਲੱਗ ਜੇ ਭਾਈ ਕਿ ਇੱਥੇ ਆਉਣਗੇ ਹੁਣ ਇਹ ਕੰਮ ਖਰਾਬ ਹੋਊਗਾ ਹੁਣ ਇਹ ਆਪਾਂ ਇਹ ਕੰਮ ਪਾਪ ਦੇ ਜਿਹੜੇ ਛੱਡ ਦੀ ਸੋ ਇਸ ਕਰਕੇ ਜੇ ਤੁਹਾਡੇ ਕੋਲੇ ਆ ਜਾਏ ਆ ਕਿ ਤੁਸੀਂ ਪਹਿਰੇਦਾਰ ਬਣਨਾ ਹੈ ਤੁਸੀਂ ਪੰਜਾਬ ਦੇ ਅੱਖੇ ਬਣਨਾ ਹੈ